ਜਿਹੜਾ ਵੈਦਿਕ ਮੈਥਮੈਟਿਕਸ ਹੈ, ਉਹ ਇਹੀ ਥਾ, ਉਹ ਬੜੀਆਂ ਬੜੀਆਂ ਕੈਲਕੂਲੇਸ਼ਨ ਜ਼ੁਬਾਨੀ ਕਰ ਦਿੰਦੇ ਸੀ।
ਜੀ।
ਉਹ ਇਹੀ ਕਾਰਨ ਸੀ ਕਿਉਂਕਿ ਉਹਨਾਂ ਕੋਲ ਕੋਈ ਮਸ਼ੀਨ ਨਹੀਂ ਸੀ। ਉਹ ਉਹਨਾਂ ਦੀ ਐਡੀ ਉਹ ਹੈਬਚੁਅਲ ਇੰਨੀ ਮਤਲਬ ਆਦਤ ਬਣ ਚੁੱਕੀ ਸੀ ਉਹ ਵੀ ਉਹ ਜ਼ੁਬਾਨੀ ਕਰ ਲੈਂਦੇ ਸੀ ਉਹ। ਤੁਸੀਂ ਪੁਰਾਣੇ ਬਜ਼ੁਰਗ ਦੇਖ ਲਓ, ਢਾਈ ਦਾ ਪਹਾੜਾ, ਡੇਢ ਦਾ ਪਹਾੜਾ, ਪੌਣੇ ਦਾ ਪਹਾੜਾ ਤਾਂ ਉਹਨਾਂ ਦੀ ਯਾਦ ਸੀ ਉਸ ਟਾਈਮ ਵੀ। ਉਹ ਵੀ ਤਾਂ ਕਿਵੇਂ ਨਾ ਕਿਵੇਂ ਯਾਦ ਕਰਦੇ ਸੀ।
ਹੂੰ।
ਹੁਣ ਵੀ ਆਪਣੇ ਬੱਚੇ ਜਿਹੜੇ ਕੁਰਾਨ ਸ਼ਰੀਫ ਯਾਦ ਕਰਦੇ ਨੇ, ਉਹ ਕਿੱਡਾ ਵੱਡਾ ਕੁਰਾਨ ਸ਼ਰੀਫ ਮੈਮੋਰਾਈਜ਼ ਹੁੰਦਾ ਉਹ। ਕੁਰਾ ਸਾਡੀ ਜਿਹੜੀ ਬ੍ਰੇਨ ਦੀ ਟੂ ਪੁਆਇੰਟ ਫਾਈਵ ਜਿਹੜੀ ਪੀਟਾਬਾਈਟਸ ਇਹਦੀ ਸ਼ਕਤੀ ਹੈ, ਤਾਂ ਇੰਨੀ ਹੈ ਵੀ ਤੁਸੀਂ ਸੱਠ ਹਜ਼ਾਰ ਕਿਤਾਬਾਂ ਮੈਮੋਰਾਈਜ਼ ਕਰ ਸਕਦੇ ਹੋ।
ਅੱਛਾ।
ਹਾਂ, ਲੇਕਿਨ ਅਸੀਂ ਆਪਣੇ ਬ੍ਰੇਨ ਨੂੰ ਹਾਲ ਤੱਕ ਕਿਸੇ ਨੇ ਆਪਣਾ ਬ੍ਰੇਨ ਦਸ ਪਰਸੈਂਟ ਤੋਂ ਵੱਧ ਯੂਜ਼ ਨਹੀਂ ਕੀਤਾ।
ਇਹ ਸਰ ਫਿਰ ਇੰਪਰੂਵਮੈਂਟ ਇਹਦੇ ਵਿੱਚ ਜਿੰਨੀ ਇਹਦੀ ਪ੍ਰੈਕਟਿਸ ਹੋਊਗੀ ਉਨੀ ਹੋਈ ਜਾਂਦੀ।
Experience makes a man perfect. ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਯਾਦ ਕਰਕੇ ਮਤਲਬ ਦਿਮਾਗ 'ਚ ਬਿਠਾ ਸਕਦੇ ਹੋ। ਬਹੁਤ ਅੱਛੀ ਅੱਛੀਆਂ ਚੀਜ਼ਾਂ ਨੇ।
ਹੂੰ।
ਜੇ ਬੱਚੇ ਬੈਠੇ ਹੁੰਦੇ ਤਾਂ ਮੈਂ ਤੁਹਾਨੂੰ ਉਹਨਾਂ ਤੋਂ ਕੁਝ ਸੈਂਟੈਂਸ ਕਹਾ ਕੇ ਵੀ ਦਿਖਾ ਸਕਦਾ ਸੀ ਵੀ ਕਿਸ
ਏਜ ਨਾਲ ਰਿਲੇਟ ਕਰਦੀਆਂ ਨੇ ਚੀਜ਼ਾਂ ਜੀ ਇਹ?
ਏਜ ਨਾਲ। ਹਾਂ, ਜਿਉਂ-ਜਿਉਂ ਇਹ ਤਾਂ ਕੁਰਾਨ ਸ਼ਰੀਫ ਵੀ ਕਹਿੰਦਾ ਵੀ ਜਿਉਂ-ਜਿਉਂ ਬੰਦੇ ਦੀ ਉਮਰ ਢਲਦੀ ਜਾਂਦੀ ਹੈ ਤਾਂ ਉਹ ਬਚਪਨ ਵੱਲ ਆਉਂਦਾ ਜਾਂਦਾ ਹੈ।
ਜੀ।
ਇਹ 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 ਇਫੈਕਟ ਯਾਦਦਾਸ਼ਤ 'ਤੇ ਫਰਕ ਪੈਂਦਾ, ਬਿਲਕੁਲ ਪੈਂਦਾ ਫਰਕ।
ਯਾਦਾਸ਼ਤ ਦੇ ਉੱਪਰ ਪੈਂਦਾ ਇਫੈਕਟ ਜੀ? ਅਗਰ ਉਹ ਪ੍ਰੈਕਟਿਸ ਕਰਦਾ ਰਹਿੰਦਾ ਜਿਵੇਂ ਤੁਸੀਂ ਦੱਸ ਰਹੇ ਹੋ ਜੀ, ਅਗਰ ਟੈਕਨੋਲੋਜੀ ਦਾ ਜਿਹੜਾ ਇਸਤੇਮਾਲ ਅਗਰ ਲਿਮਟਿਡ ਕਰਦਾ ਜਿੰਨਾ ਸੇਫ ਆ, ਉਸ ਤੋਂ ਇਲਾਵਾ ਫਿਰ ਉਹ ਪ੍ਰੈਕਟਿਸ ਕਰਦਾ ਬ੍ਰੇਨ ਦੀ, ਫਿਰ ਉਹਦਾ
ਹਾਂ, ਜੇ ਪ੍ਰੈਕਟਿਸ ਬ੍ਰੇਨ ਦੀ ਇੱਕ ਤੁਹਾਨੂੰ ਮੈਂ ਇਹ ਗੱਲ ਦੱਸਾਂ, ਤੁਸੀਂ ਵੀਹ ਜੇ ਬੱਚੇ ਨੂੰ ਮੈਂ ਅੱਜ ਇੱਕ ਫਾਰਮੂਲਾ ਕਰਾਤਾ, ਚਲੋ ਦਸ ਫਾਰਮੂਲੇ ਮੈਂ ਕਰਾਤੇ ਅੱਜ ਬੱਚੇ ਨੂੰ, ਤੁਸੀਂ ਵੀਹ ਦਿਨ ਤੋਂ ਬਾਅਦ ਦੇਖੋਗੇ ਉਹਦੇ ਚਾਰ ਫਾਰਮੂਲੇ ਯਾਦ ਰਹਿਣਗੇ। ਜੇ ਉਹ ਵੀਹ ਦਿਨ ਜਾਂ ਪੱਚੀ ਦਿਨ ਛੱਡਤੀ ਨਾ ਉਹਨੇ ਪੜ੍ਹਾਈ, ਤਾਂ ਉਹਦੇ ਮਸਾਂ ਚਾਰ ਕੁ ਫਾਰਮੂਲੇ ਜਿਹੜੇ ਉਹਨੇ ਧਿਆਨ ਨਾਲ ਕੀਤੇ ਹੋਣਗੇ ਜਾਂ ਬਾਰ-ਬਾਰ ਇੱਕ ਦੋ ਵਾਰੀ ਦਿਮਾਗ 'ਚ ਰਿਵਾਈਂਡ ਕਰ ਲਿਆ ਤਾਂ ਉਹ ਯਾਦ ਰਹਿਣਗੇ, ਨਹੀਂ ਅਦਰਵਾਈਜ਼ ਉਹ ਭੁੱਲ ਜਾਂਦਾ।
ਹਾਂਜੀ। ਜੀ।
ਅੱਠਵੀਂ ਦੇ ਫਾਰਮੂਲੇ ਜਦ ਅਸੀਂ ਦਸਵੀਂ 'ਚ ਆ ਕੇ ਬੱਚੇ ਨੂੰ ਪੁੱਛਦੇ ਹਾਂ ਤਾਂ ਬਿਲਕੁਲ ਬਲੈਂਕ ਹੋ ਜਾਂਦਾ ਬੱਚਾ।
ਹੂੰ।
ਤਾਂ ਐਕਸਪੀਰੀਅੰਸ ਦੇ ਨਾਲ ਬੱਚਾ ਯਾਦ ਕਰ ਸਕਦਾ। ਇਸ ਤਰ੍ਹਾਂ ਹੀ ਜਿਹੜੇ ਬੜੀ ਉਮਰ ਦਾ ਬੰਦਾ ਜਦੋਂ ਆਪਣੇ ਬਿਜ਼ਨਸ 'ਚ ਪਰਪੱਕ ਹੁੰਦਾ ਤਾਂ ਉਹ ਆਪਣੇ ਬਿਜ਼ਨਸ 'ਚ ਅੱਛਾ ਚੱਲੂਗਾ, ਕਿਉਂ ਉਹਦਾ ਬ੍ਰੇਨ ਉਸ 'ਤੇ ਹੀ ਕੰਮ ਕਰੂਗਾ।
ਜੀ। ਜੀ। ਹੂੰ
ਡਿਵੈਲਪਮੈਂਟ ਹੈ, ਲੇਕਿਨ ਉਹ ਤੁਹਾਨੂੰ ਪਤਾ ਹੀ ਹੈ ਵੀ ਕਿਸੇ ਹੱਦ ਤੱਕ ਹੁੰਦੀ ਹੈ। ਬਾਈ ਸਾਲ ਤੱਕ ਸਾਡੇ ਸਰੀਰ ਦੀ ਡਿਵੈਲਪਮੈਂਟ ਹੈ ਪੂਰੀ, ਸਰੀਰ ਵੱਧਦਾ ਵੀ ਹੈ, ਹੱਡੀਆਂ ਦਾ ਫੁਲਾਵਟ ਵੀ ਹੁੰਦਾ, ਲੇਕਿਨ ਉਸ ਤੋਂ ਬਾਅਦ ਫਿਰ ਇਹ ਇਹਦਾ ਹਾਈਟ ਵੀ ਵਧਣੀ ਰੁਕ ਜਾਂਦੀ ਹੈ।
ਹੂੰ। ਯਾਨੀ ਕਿ ਇੱਕ ਕੁਦਰਤੀ ਜਿਹੜਾ ਨਿਜ਼ਾਮ ਆ ਉਹ ਉਹਦੇ ਹਿਸਾਬ ਨਾਲ ਹੀ ਸਿਸਟਮ ਆ, ਫਿਰ ਇੱਕ ਲੈਵਲ 'ਤੇ ਆ ਕੇ ਉਹ ਬੰਦ ਹੋ ਜਾਂਦਾ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਪ੍ਰੈਕਟਿਸ ਜਿਹੜੇ ਕਰਦੇ ਰਹਿੰਦੇ ਨੇ ਉਹ ਸੰਭਾਲੀ ਰੱਖਦੇ ਨੇ। ਹੈ ਜੀ।
ਹਾਂ, ਦੇਖੋ ਪ੍ਰੈਕਟਿਸ ਤਾਂ ਇਸ ਤਰ੍ਹਾਂ ਚੀਜ਼ ਹੈ ਵੀ ਇੱਕ ਬੰਦਾ ਆਪਣੇ ਦੋਹਾਂ ਹੱਥਾਂ ਨਾਲ ਅਲੱਗ-ਅਲੱਗ ਲਿਖ ਸਕਦਾ ਹੈ।
ਜੀ।
ਮੈਂ ਇੱਧਰ ਸੈਂਟੈਂਸ ਦਾ ਫਸਟ ਪਾਰਟ ਲਿਖਾਂ, ਇੱਧਰ ਸੈਂਟੈਂਸ ਦਾ ਲਾਸਟ ਪਾਰਟ ਲਿਖਾਂ, ਤਾਂ ਉਹਨਾਂ ਨੂੰ ਐਂ ਜੋੜ ਕੇ ਮੈਂ ਉਰੇ ਤੱਕ ਲੈ ਕੇ ਆ ਸਕਦਾ। ਪ੍ਰੈਕਟਿਸ ਦੀ ਮੈਂ ਗੱਲ ਕਰਦਾ।
ਹੂੰ।
ਅਗਰ ਬੱਚਾ ਖੱਬੇ ਹੱਥ ਨਾਲ ਲਿਖਦਾ ਤਾਂ ਉਹ ਸੱਜੇ ਹੱਥ ਨਾਲ ਵੀ ਲਿਖਣਾ ਸਿੱਖ ਸਕਦਾ, ਸੱਜੇ ਹੱਥ ਨਾਲ ਵਾਲਾ ਬੱਚਾ ਪ੍ਰੈਕਟਿਸ ਕਰਕੇ ਖੱਬੇ ਹੱਥ ਨਾਲ ਵੀ ਲਿਖ ਸਕਦਾ।
ਪ੍ਰੈਕਟਿਸ ਅਗਰ ਹੈ ਕਰਨਾ ਚਾਹੇ ਬੱਚਾ, ਈਜ਼ੀਲੀ ਕਰ ਸਕਦਾ।
ਜੀ
ਇਹ ਮੈਂ ਟੀਚਰਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਬੱਚਿਆਂ ਨੂੰ ਆਸਾਨ ਤਰੀਕਾ ਦੱਸੋ, ਮਤਲਬ ਰੱਟੇ ਵਾਲੀ ਗੱਲ ਨਾ ਕਰੋ।
ਹੂੰ
ਇੱਕ ਮੈਂ ਹੋਰ ਅਕਸਰ ਜੇ ਮੇਰੇ ਬੱਚੇ ਬੈਠੇ ਸੁਣਦੇ ਨੇ, ਇਹ ਜਿਹੜੇ ਮੇਰੇ ਕੋਲੋਂ ਪੜ੍ਹਦੇ ਨੇ, ਤੁਸੀਂ ਅਕਸਰ ਦੇਖਿਆ ਹੋਊਗਾ ਵੀ ਮੈਂ ਕਿਤਾਬ ਨਹੀਂ ਚੱਕਦਾ, ਮੈਂ ਸਿਰਫ ਬੱਚੇ ਤੋਂ ਪੁੱਛਦਾ ਹੁੰਦਾ ਵੀ ਮੈਨੂੰ ਟੌਪਿਕ ਦੱਸੋ ਕੀ ਹੈ, ਔਰ ਮੇਰੇ ਸਾਰੇ ਜਿੰਨੇ ਵੀ ਬੋਰਡ 'ਤੇ ਸਵਾਲ ਲਿਖੇ ਹੋਣਗੇ ਉਹ ਮੇਰੇ ਆਪਣੇ ਬਣਾਏ ਵੇ ਹੋਣਗੇ।
ਅੱਛਾ।
ਯਾਨੀ ਬੱਚੇ ਨੇ ਕਹਿ ਤਾ ਵੀ ਪੋਲੀਨੋਮੀਅਲ ਕਰਾਓ ਅੱਜ, ਤਾਂ ਪੋਲੀਨੋਮੀਅਲ ਦੇ ਸਵਾਲ ਉੱਥੇ ਆਪਣੇ ਬਣਾਏ ਵੇ, ਮੈਂ ਆਪ ਬਣਾਏ ਹੋਣਗੇ ਸਵਾਲ। ਤਾਂ ਸਭ ਬੱਚੇ ਨੂੰ ਨਾ ਕੁਐਸਚਨ ਬਣਾਉਣੇ ਸਿਖਾਓ, ਆਨਸਰ ਤਾਂ ਉਹਦਾ ਬਾਈ ਪ੍ਰੋਡਕਟ ਹੈ, ਆਨਸਰ ਤਾਂ ਖੁਦ ਬ ਖੁਦ ਆਊਗਾ।
ਹੂੰ ਜੀ।
ਆਨਸਰ ਬਣਾਉਣਾ ਕੋਈ ਬਹਾਦਰੀ ਹੈ? ਆਨਸਰ ਬਣਾਉਣ ਦਾ ਤਾਂ ਮਤਲਬ ਇਹ ਵੀ ਇੱਕ ਰਸਤਾ ਦੇਤਾ, ਉਹਦੇ 'ਤੇ ਬੱਚਾ ਚੱਲ ਪਿਆ, ਤੂੰ ਇਹ ਕੋਈ ਬਹਾਦਰੀ ਹੈ? ਉਹਨੂੰ ਰਸਤਾ ਵੀ ਆਪ ਬਣਾਉਣਾ ਸਿਖਾਓ ਬੱਚੇ ਨੂੰ।
ਹੂੰ ਹੂੰ
ਜਦੋਂ ਬੱਚਾ ਕੁਐਸਚਨ ਬਣਾਉਣਾ ਸਿੱਖ ਗਿਆ, ਮੈਂ ਗਰੰਟੀ ਦਿੰਦਾ ਤੁਹਾਨੂੰ ਉਹਨੂੰ ਸੋਲੂਸ਼ਨ ਦੇਣ ਦੀ ਲੋੜ ਨਹੀਂ, ਕਿਉਂਕਿ ਸੋਲੂਸ਼ਨ ਲੈ ਕੇ ਹੀ ਤਾਂ ਉਹਨੇ ਆਨਸਰ ਬਣਾ ਕੁਐਸਚਨ ਬਣਾਇਆ।
ਬਿਲਕੁਲ ਜੀ।
ਤਾਂ ਬੱਚੇ ਨੂੰ ਕੁਐਸਚਨ ਬਣਾਉਣੇ ਸਿਖਾਓ, ਆਨਸਰ ਕੱਢਣੇ ਨਾ, ਆਨਸਰ ਤਾਂ ਆਪ ਹੀ ਕੱਢ ਲੂਗਾ ਉਹ। ਮੈਂ ਕਦੇ ਵੀ ਨਹੀਂ ਮੈਂ ਕਿਹਾ ਵੀ three x plus four is equal to one ਹੁੰਦਾ ਵੀ ਇਹ x ਦੱਸੋ ਕਿੰਨਾ, ਨਾ। ਮੈਂ ਬੱਚੇ ਨੂੰ ਪੁੱਛਦਾ ਹੁੰਦਾ ਵੀ ਤੁਸੀਂ ਮੇਰੇ ਤੋਂ ਪੁੱਛੋ ਸਵਾਲ ਕੋਈ ਜਿਹੋ ਜਿਹਾ ਤੁਸੀਂ ਸਵਾਲ ਪੁੱਛ ਸਕਦੇ ਹੋ, ਇਹੋ ਜਿਹਾ ਵੀ ਇੱਕ ਰਕਮ ਹੈ ਉਹਦਾ ਪੰਜ ਗੁਣਾ ਕਰੋ, ਛੇ ਜੋੜੋ, ਉਹਦਾ ਜਵਾਬ ਕਿੰਨਾ, ਤਾਂ ਮੈਂ ਜਵਾਬ ਦਊਂਗਾ।
ਜੀ,
ਜਦ ਬੱਚੇ ਇਹੋ ਜਿਹੇ ਛੋਟੇ ਛੋਟੇ ਸਵਾਲ ਬਣ ਬਣਾਉਂਦਾ ਤਾਂ ਹੌਲੀ ਹੌਲੀ ਡਿਵੈਲਪ ਹੁੰਦਾ ਉਹਦਾ ਬ੍ਰੇਨ।
Creativity ਵੀ ਹੈ, ਉਹਦੇ ਵਿੱਚ ਵੀ ਇੰਪਰੂਵਮੈਂਟ ਹੁੰਦੀ ਹੈ ਜੀ।
ਇਹ ਇਹ ਚੀਜ਼ ਬੱਚੇ ਨਾ ਜਿਹੜੀ ਹੈ ਇਹ ਬ੍ਰੇਨ ਜ਼ਿਆਦਾ ਯੂਜ਼ ਕਰਦਾ ਇਹਦੇ ਨਾਲ।
ਹੂੰ ਹੂੰ।
ਆਨਸਰ ਕੱਢਣਾ ਕੋਈ ਬ੍ਰੇਨ ਯੂਜ਼ ਨਹੀਂ ਕਰਦਾ ਉਹਦੇ 'ਚ ਬੱਚਾ ਜ਼ਿਆਦਾ, ਕੁਐਸਚਨ ਬਣਾਉਣ ਲੱਗੇ ਬ੍ਰੇਨ ਜ਼ਿਆਦਾ ਯੂਜ਼ ਹੁੰਦਾ।